ਸਰ, ਦਿੱਕਤ ਤਾਂ ਬਹੁਤ ਸਾਰੀਆਂ ਹੈਗੀਆਂ, ਲੇਕਿਨ ਚੱਕਰ ਇਹ ਹੈ ਕਿ ਕੋਈ ਸੁਣਾਈ ਨਹੀਂ ਕਰਦਾ ਪਿਆ ਆਪਣੀ।
ਤੇ ਸਾਡੀ ਸੀਵਰੇਜ ਦੀ ਵੀ ਸਮੱਸਿਆ ਹੈਗੀ ਆ।
ਹੂੰ
ਸੀਵਰ ਘੱਟੋ ਘੱਟ ਦੋ ਤਿੰਨ ਮਹੀਨੇ ਹੋ ਗਏ ਆ, ਬਹੁਤ ਜ਼ਿਆਦਾ ਬਲੌਕ ਹੈਗਾ ਤੇ ਕਰਨ ਆਉਂਦੇ ਵੀ ਹੈਗੇ ਆ, ਸਵੇਰੇ ਕਰਕੇ ਚੱਲ ਜਾਂਦੇ, ਸ਼ਾਮ ਨੂੰ ਫਿਰ ਇੱਦਾਂ ਹੀ ਹੋ ਜਾਂਦਾ।
ਹੂੰ
ਪਾਣੀ ਦਾ ਪਾਣੀ ਵੀ ਨਹੀਂ ਹੈਗਾ ਸਹੀ, ਕਾਲਾ ਪਾਣੀ ਆਉਂਦਾ ਨਿਕਲ ਕੇ, ਬਹੁਤ ਬੁਰਾ ਹਾਲ ਹੈਗਾ। ਇੰਦਰਾ ਕਲੋਨੀ ਦਾ ਬਹੁਤ ਬੁਰਾ ਹਾਲ ਹੈ।
ਇੱਕ ਵਾਰੀ ਆਉਂਦੇ ਆ ਬੰਦੇ, ਚੈੱਕ ਕਰਕੇ ਚਲੇ ਜਾਂਦੇ ਆ, ਉਹੀ ਸਮੱਸਿਆ ਹੈਗੀ।
ਹੂੰ
ਦੂਸਰੇ ਦਿਨ ਫਿਰ ਪਾਣੀ ਗੰਦਾ ਆਉਣ ਲੱਗ ਪੈਂਦਾ ਵਾ। ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ, ਜਿਸ ਕਰਕੇ ਕਾਫੀ ਬਿਮਾਰੀਆਂ ਫੈਲ ਚੁੱਕੀਆਂ ਵਾ।
ਜਲੰਧਰ ਦੇ ਵਾਰਡ ਨੰਬਰ ਇੱਕ ਦੇ ਅਧੀਨ ਆਉਂਦੇ ਨਿਊ ਇੰਦਰਾ ਕਲੋਨੀ ਦੇ ਵਿੱਚ ਇਲਾਕਾ ਨਿਵਾਸੀ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ। ਇਸੇ ਨੂੰ ਲੈ ਕੇ ਉਹਨਾਂ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਅਤੇ ਵਾਰਡ ਦੇ ਤੈਨਾਤ ਇੰਚਾਰਜ ਨੂੰ ਲਿਖਤ ਵਿੱਚ ਸ਼ਿਕਾਇਤ ਦਿੱਤੀ ਹੈ ਤੇ ਇਸ ਮਾਮਲੇ ਦੇ ਹੱਲ ਦੀ ਗੱਲ ਕਹੀ ਹੈ। ਉਧਰ ਗੱਲਬਾਤ ਕਰਦਿਆਂ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਜਿੱਥੇ ਉਹਨਾਂ ਦੇ ਘਰਾਂ ਵਿੱਚ ਪੀਣ ਵਾਲਾ ਪਾਣੀ ਕਾਫੀ ਗੰਦਾ ਆ ਰਿਹਾ, ਤਾਂ ਇਸ ਨੂੰ ਲੈ ਕੇ ਕੋਈ ਹੱਲ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਨਗਰ ਨਿਗਮ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਖਿਲਾਫ ਵੀ ਭੜਾਸ ਕੱਢੀ ਹੈ।
ਮੇਰਾ ਨਾਮ ਜੀ ਦੀਪਕ ਹੈ ਜੀ, New Indira colony, ward number ਇੱਕ।
ਕਿੱਥੇ ਰਹਿੰਦੇ ਹੋ? ਹਾਂਜੀ, ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਸਰ, ਦਿੱਕਤ ਤਾਂ ਬਹੁਤ ਸਾਰੀਆਂ ਹੈਗੀਆਂ, ਲੇਕਿਨ ਚੱਕਰ ਇਹ ਹੈ ਕਿ ਕੋਈ ਸੁਣਾਈ ਨਹੀਂ ਕਰਦਾ ਪਿਆ ਆਪਣੀ।
ਫਿਰ ਵੀ ਦੱਸੋ ਕੀ ਦਿੱਕਤ ਹੈ?
ਆਪਣੇ ਸਰ ਪਾਣੀ ਦੀ ਬਹੁਤ ਸਮੱਸਿਆ ਚੱਲਦੀ ਪਈ ਹੈ, ਤਿੰਨ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ, ਲੇਕਿਨ ਕੋਈ ਵੀ ਜਿਹੜਾ ਆਪਣੇ ਹਲਕੇ ਦਾ ਐਮਐਲਏ ਕੋਈ ਸੁਣਾਈ ਨਹੀਂ ਕਰ ਰਿਹਾ। ਕਿੰਨੀ ਵਾਰੀ ਕੰਪਲੇਂਟਾਂ ਦੇ ਚੁੱਕੇ ਆ, ਆਪਣੇ ਦਾਦਾ ਕਲੋਨੀ ਵੀ ਗਏ ਤੇ ਕੰਪਨੀ ਪਾਰਕ ਵੀ ਜਾ ਕੇ ਆਏ, ਲੇਕਿਨ ਕੋਈ ਸੁਣਾਈ ਨਹੀਂ ਕਰ ਰਿਹਾ।
ਹੂੰ
ਇੱਕ ਵਾਰੀ ਆਉਂਦੇ ਆ ਬੰਦੇ, ਚੈੱਕ ਕਰਕੇ ਚਲੇ ਜਾਂਦੇ ਆ, ਉਹੀ ਸਮੱਸਿਆ ਹੈਗੀ।
ਹੂੰ
ਦੂਸਰੇ ਦਿਨ ਫਿਰ ਪਾਣੀ ਗੰਦਾ ਆਉਣ ਲੱਗ ਪੈਂਦਾ ਵਾ। ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ, ਜਿਸ ਕਰਕੇ ਕਾਫੀ ਬਿਮਾਰੀਆਂ ਫੈਲ ਚੁੱਕੀਆਂ ਵਾ।
ਕੱਲ ਦੋ ਨੰਬਰ ਵਾਰਡ ਦੇ ਵਿੱਚ ਨਾ ਇੱਕ ਤੇ ਦੋ ਦਾ ਅ, ਕੈਂਪ ਲੱਗਿਆ ਸੀਗਾ ਸਰਕਾਰ ਤੁਹਾਡੇ ਦੁਆਰਾ, ਉੱਥੇ ਤੁਸੀਂ ਜਾ ਕੇ ਆਏ?
ਹਾਂਜੀ ਹਾਂਜੀ ਸਰ, ਉਹ ਜੀ ਜੀ ਮੈਂ ਜਾ ਕੇ ਆਇਆ ਸੀਗਾ ਤੇ ਜਿਹੜੇ ਵੀ ਉੱਥੇ ਅਫਸਰ ਬੈਠੇ ਸੀਗੇ, ਮੈਂ ਉਹਨਾਂ ਨੂੰ ਵੀ ਰਿਟਨ 'ਚ ਆਪਣੀ ਉਹ ਕੰਪਲੇਂਟ ਦੇ ਕੇ ਆਇਆ ਸੀਗਾ ਸਰ।
ਹੂੰ ਤੇ ਉਹਨਾਂ ਨੇ ਕੀ ਕਿਹਾ ਕੁਛ?
ਉਹਨਾਂ ਨੇ ਇਹੀ ਆਸ਼ਵਾਸਨ ਦਿਲਾਇਆ ਕਿ ਤੁਹਾਡੀ ਕੋਈ ਨਹੀਂ ਸੋਲੂਸ਼ਨ ਦਾ ਆਪਾਂ ਕਰਾਂਗੇ ਤੇ ਜੋ ਵੀ ਕਾਰਵਾਈ ਬਣਦੀ ਆ ਆਪਾਂ ਉਹਦਾ ਹੱਲ ਕਰਾਂਗੇ।
ਹਾਲੇ ਤੱਕ ਤੁਸੀਂ ਕਿੰਨੀ ਕੁ ਵਾਰ ਜਿਹੜੇ ਨਗਰ ਨਿਗਮ ਜਾ ਕੇ ਆ ਗਏ ਹੋ?
ਸਰ, ਬਹੁਤ ਵਾਰੀ, ਹੁਣ ਗਿਣਤੀ ਤਾਂ ਕਰਦੇ ਨਹੀਂ ਹੈਗੇ, ਲੇਕਿਨ ਬਹੁਤ ਵਾਰੀ ਜਾ ਕੇ ਆਏ ਹਾਂ।
ਹੂੰ ਉੱਥੇ ਕਿਹਨਾਂ ਨੂੰ ਮਿਲਦੇ ਹੋ ਤੁਸੀਂ?
ਉੱਥੇ ਜਿਹੜੇ ਆਪਣੇ ਅਮਿਤ ਜੀ ਹੈਗੇ, ਜੇਈ ਜੀ, ਉੱਧਰ ਜਿਹੜਾ ਆਪਣੇ ਵਾਰਡ ਦੇ ਪੈਂਦੇ ਆ ਏਰੀਏ ਦੇ ਹਿਸਾਬ ਨਾਲ, ਉਹਨਾਂ ਨੂੰ ਮਿਲਿਆ ਵਾ ਤੇ ਆਪਣੇ ਗਗਨ ਸਰ ਨੂੰ ਵੀ, ਐਸਡੀਓ ਜਿਹੜੇ ਹੈਗੇ, ਉਹਨਾਂ ਨੂੰ ਵੀ ਆਪਾਂ ਇੱਕ ਦੋ ਵਾਰੀ ਮਿਲਿਆ ਜੀ।
ਹੂੰ ਹੂੰ ਕੀ ਕਹਿਣਾ ਉਹਨਾਂ ਦਾ?
ਉਹ ਵੀ ਇਹੀ ਕਹਿੰਦੇ ਆ ਕਿ ਕੋਈ ਗੱਲ ਨਹੀਂ, ਕਰਵਾ ਦਿੰਦੇ ਆ, ਕਰਵਾ ਦਿੰਦੇ, ਹੋਰ ਕੋਈ ਉਹਨਾਂ ਕੋਈ ਵੀ ਗੱਲ ਨਹੀਂ ਹੈਗੀ ਜੀ।
ਹੂੰ
ਮੇਰਾ ਨਾਮ ਫਿਰੋਜ਼ ਕੁਮਾਰ ਜੀ,
ਗਟਰ ਹੈ।
ਕਿੱਥੇ ਰਹਿੰਦੇ ਹੋ?
New Indira colony, ward number ਇੱਕ।
ਹਾਂਜੀ, ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਸਰ ਜੀ, ਦਿੱਕਤਾਂ ਤਾਂ ਬਹੁਤ ਹੈਗੀ, ਕੀ ਦੱਸੀਏ ਜੀ।
ਹੂੰ
ਪਾਣੀ ਦੀ ਸਮੱਸਿਆ ਵੀ ਹੈਗੀ ਆ ਤੇ ਸਾਡੀ ਸੀਵਰੇਜ ਦੀ ਵੀ ਸਮੱਸਿਆ ਹੈਗੀ ਆ।
ਹੂੰ
ਸੀਵਰ ਘੱਟੋ ਘੱਟ ਦੋ ਤਿੰਨ ਮਹੀਨੇ ਹੋ ਗਏ ਆ, ਬਹੁਤ ਜ਼ਿਆਦਾ ਬਲੌਕ ਹੈਗਾ ਤੇ ਕਰਨ ਆਉਂਦੇ ਵੀ ਹੈਗੇ ਆ, ਸਵੇਰੇ ਕਰਕੇ ਚੱਲ ਜਾਂਦੇ, ਸ਼ਾਮ ਨੂੰ ਫਿਰ ਇੱਦਾਂ ਹੀ ਹੋ ਜਾਂਦਾ, ਡੱਕਾ ਡੁੱਕਾ ਮਾਰ ਕੇ ਚੱਲ ਜਾਂਦੇ, ਪੂਰੀ ਤਰੀਕੇ ਤੇ ਨਾਲ ਕਰਦੇ ਨਹੀਂ।
ਹੂੰ ਨਹੀਂ, ਤੁਸੀਂ ਉਹਨਾਂ ਨੂੰ ਪੁੱਛਿਆ ਕਿ ਜਿਹੜਾ ਆ ਸਾਫ ਸਫਾਈ ਕਰਨ ਦੇ ਬਾਅਦ ਵੀ ਜਿਹੜਾ ਜਾਮ ਹੋ ਜਾਂਦਾ, ਉਹਦਾ ਕਾਰਨ ਕੀ ਹੈ?
ਉਹ ਸਾਡੇ ਤੇ ਇਲਜ਼ਾਮ ਲਾ ਜਾਂਦੇ ਵੀ ਕਹਿੰਦੇ ਤੁਹਾਡੇ ਗਟਰਾਂ 'ਚ ਇਹ ਨਿਕਲਦਾ, ਉਹ ਨਿਕਲਦਾ, ਆਹ ਨਿਕਲਦਾ, ਇਦਾਂ ਕਰਕੇ ਗੱਲਾਂ ਪੂਰੀਆਂ ਕਰਕੇ ਆਪਣਾ ਸਿਗਰਟ ਬੱਤੀ ਪੀ ਕੇ ਚੱਲ ਜਾਂਦੇ ਬਸ।
ਅੱਛਾ, ਤੇ ਇਸ ਰਿਗਾਰਡਿੰਗ ਤੁਸੀਂ ਨਗਰ ਨਿਗਮ 'ਚ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ?
ਬਹੁਤ ਵਾਰੀ ਕੀਤੀ ਆ, ਉਹ ਤੇ ਇਹੀ ਕਹਿੰਦੇ ਆ ਵੀ ਬੰਦੇ ਆਪਾਂ ਭੇਜ ਦਿੰਨੇ ਆ ਤੇ ਬੰਦੇ ਸਾਡੇ ਨਾਲ ਤਰੀਕੇ ਨਾਲ ਕੋਆਪਰੇਟ ਕਰਦੇ ਨਹੀਂ।
ਹੂੰ। ਹੂੰ।
ਉਹ ਵੀਡੀਓ ਵਾਡੀਓ ਐਵੇਂ ਐਵੇਂ ਇਕੱਠੇ ਕਰਕੇ ਬਣਾ ਕੇ ਲੈ ਜਾਂਦੇ ਆ, ਸਾਨੂੰ ਜਾ ਕੇ ਉੱਥੇ ਫੇਰ ਕਹਿੰਦੇ ਵੀ ਤੁਹਾਡੇ ਆਹ ਨਿਕਲਦਾ, ਆਹ ਨਿਕਲਦਾ।
ਹੂੰ। ਹੂੰ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ, ਸ਼ੰਕਰ ਲਾਲ ਹੈ, ਇੰਨ- ਇੰਦਰਾ ਕਲੋਨੀ 'ਚ ਰਹਿੰਦੇ ਆ ਜੀ ਸਾਰੇ।
ਹਾਂਜੀ ਸਰ, ਕੀ ਦਿੱਕਤ ਆ ਰਹੀ ਹੈ?
ਦਿੱਕਤ ਆ ਰਹੀ ਹੈ ਜੀ, ਇੱਕ ਮਤਲਬ ਇੱਕ ਦਿਨ ਦੀ ਨਹੀਂ ਗੱਲ ਹੈ, ਵੈਸੇ ਤਾਂ ਤਿੰਨ ਚਾਰ ਦਿਨ ਹੋ ਗਏ ਆ ਤੇ ਬਾਕੀ ਹਰ ਹਫਤੇ ਹਰ ਦਿਨ ਆਪਣੀ ਪਾਣੀ ਨਹੀਂ ਚੱਲਦਾ ਪਿਆ ਟੂਟੀਆਂ 'ਚ। ਜਿੱਦਾਂ ਮੋਟਰ ਇਹ ਲੱਗੀ ਹੈ ਬਾਹਰ, ਮੋਟਰ 'ਚ ਪਾਣੀ ਨਹੀਂ ਆਉਂਦਾ ਪਿਆ। ਤੇ ਇੱਕ ਸੀਵਰ ਦੀ ਬਹੁਤ ਸਾਨੂੰ ਦਿੱਕਤ ਹੈਗੀ, ਜਿਹੜੀ ਕਿ ਪਾਣੀ ਗਲੀਆਂ ਤੇ ਭਰਿਆ ਹੀ ਰਹਿੰਦਾ।
ਹੂੰ।
ਤੇ ਸਮੱਸਿਆ ਤਾਂ ਬਹੁਤ ਹੈਗੀਆਂ ਕਹਿਣ ਵਾਲੀਆਂ, ਇਹ ਦੋ ਸਮੱਸਿਆ ਹੈਗੀਆਂ ਜਿਹੜੀਆਂ ਸਾਨੂੰ ਫਿਲਹਾਲ ਜ਼ਰੂਰੀ ਹੈ।
ਅ, ਇਸ ਰਿਗਾਰਡਿੰਗ ਨਗਰ ਨਿਗਮ ਤੁਸੀਂ ਕਿਹਨਾਂ ਦੇ ਨਾਲ ਗੱਲ ਕੀਤੀ?
ਦੇਖੋ, ਆਪਣੇ ਜੇਈ ਹੈਗੇ ਜਿਹੜੇ ਕਾਰਪੋਰੇਸ਼ਨ ਦੇ ਆ, ਉਹਨਾਂ ਨਾਲ ਗੱਲ ਕੀਤੀ ਹੈ। ਸਾਹਿਬ ਜਿਹੜੇ ਆਪਣੇ ਹੈਗੇ ਆ ਮੌਕੇ ਦੇ ਐਮਐਲਏ ਆਪਣੇ ਅ, ਉਹਨਾਂ ਦੇ ਕੀ ਹਾਂ, ਬਾਬਾ ਹੈਨਰੀ, ਉਹਨਾਂ ਨਾਲ ਗੱਲ ਕੀਤੀ।
ਬਾਬਾ ਹੈਨਰੀ ਜੀ।
ਆਪਣੇ ਐਮਐਲਏ ਰਹਿ ਕੇ ਜਿਹੜੇ ਹਟੇ ਆ, ਹੁਣ ਜਿਹੜੇ ਆਪਣੇ ਭੰਡਾਰੀ ਸਾਹਿਬ ਹੈ, ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਗੱਲ ਸਾਰਿਆਂ ਨਾਲ ਗੱਲ ਚੱਲਦੀ ਪਈ ਹੈ। ਕਹਿਣ ਦਾ ਭਾਵ ਵੀ ਸਾਡੀ ਇੰਦਰਾ ਕਲੋਨੀ ਦੇ ਨਾ ਕੋਈ ਮਤਲਬ ਗੌਰ ਨਹੀਂ ਕਰਦਾ ਪਿਆ। ਇਸ ਕਰਕੇ ਰਿਕੁਐਸਟ ਹੈ ਜਿਹੜੀ ਵੀ ਆਪਣੇ ਇਹ ਜਿਹੜੀ ਗੱਲ ਸੁਣ ਰਹੇ ਆ ਨਾ, ਉਹ ਇਸ ਇੰਦਰਾ ਕਲੋਨੀ ਦੀ ਪੂਰੀ ਧਿਆਨ ਕਰਨ।
ਅ, ਬੀਤੇ ਦਿਨ ਨਾ ਇੱਕ ਕੈਂਪ ਲੱਗਿਆ ਸੀਗਾ ਸਰਕਾਰ ਤੁਹਾਡੇ ਦੁਆਰ, ਉੱਥੇ ਤੁਹਾਡੇ ਇਲਾਕੇ ਦੇ ਕੁਝ ਲੋਕ ਜਾ ਕੇ ਵੀ ਆਏ ਨੇ ਤੇ ਕੰਪਲੇਂਟ ਦਰਜ ਕਰਾਏ ਨੇ, ਉਹਦਾ ਕੀ ਬਣਿਆ?
ਅੱਛਾ। ਇੱਥੇ ਵੈਸੇ ਤਾਂ ਕੁਝ ਵੀ ਨਹੀਂ ਬਣਿਆ ਜੀ। ਗਏ ਹੋਣੇ ਸੀ ਸ਼ਾਇਦ ਇੱਥੇ, ਜੈਸੇ ਕਿ ਮਤਲਬ ਇੱਥੇ
ਹੂੰ।
ਉੱਥੇ ਵੀ ਜਾ ਕੇ ਆਏ ਆਪਣੇ ਮਹੱਲੇ ਦੇ ਇੰਦਰਾ ਕਲੋਨੀ ਦੇ, ਪਰ ਸੁਣਾਈ ਨਹੀਂ ਹੋਈ ਅਜੇ ਤੱਕ ਵੀ।
ਹੂੰ।
ਸੁਣਾਈ ਕੀਤੀ ਜਾਵੇ, ਗੱਲ ਇਹੀ ਹੈ ਆਪਣੀ ਸਾਰੀ ਇੰਦਰਾ ਕਲੋਨੀ ਦੀ ਗੱਲ ਇਹ ਹੈ।
ਅੱਛਾ, ਇਹ ਦੱਸ ਦਿਓ ਕਿ ਜਿਹੜੇ ਪੀਣਾ ਪੀਣ ਦਾ ਪਾਣੀ ਹੈਗਾ, ਉਹਦੇ 'ਚ ਕੀ ਦਿੱਕਤ ਆ ਰਹੀ ਹੈ?
ਪਾਣੀ ਦਾ ਪਾਣੀ ਵੀ ਨਹੀਂ ਹੈਗਾ ਸਹੀ, ਕਾਲਾ ਪਾਣੀ ਆਉਂਦਾ ਨਿਕਲ ਕੇ, ਬਹੁਤ ਬੁਰਾ ਹਾਲ ਹੈਗਾ ਇੰਦਰਾ ਕਲੋਨੀ ਦਾ, ਬਹੁਤ ਬੁਰਾ ਹਾਲ ਹੈ ਸਾਹਿਬ।
ਕਿੰਨੇ ਟਾਈਮ ਤੋਂ ਕਾਲਾ ਪਾਣੀ ਆ ਰਿਹਾ?
ਟਾਈਮ ਹੋ ਗਿਆ ਬਾਰਾਂ ਮਹੀਨੇ ਹੋਣ ਲੱਗੇ ਆ ਜੀ। ਅਸੀਂ ਤਾਂ ਬਹੁਤ ਹੀ ਸ਼ਿਕਾਇਤਾਂ ਕੀਤੀਆਂ, ਬਹੁਤ ਹੀ ਕੁਝ ਕਹਿੰਦੇ ਰਹੇ ਆ, ਪਰ ਗੌਰ ਨਹੀਂ ਪੂਰੀ ਕਰਦੇ ਆ ਬਸ।
ਅੱਛਾ, ਤੇ ਸੀਵਰੇਜ ਦੇ ਪਾਣੀ ਦੀ ਕੀ ਦਿੱਕਤ ਆ ਰਹੀ ਹੈ?
ਸੀਵਰ ਦੇ ਪਾਣੀ ਇਹੀ ਦਿੱਕਤ ਆ ਰਹੀ ਹੈ ਜੀ, ਪੈਪਾਂ ਤੇ ਇੱਕ ਚਲੋ ਪਹਿਲਾਂ ਸੀਵਰ ਪਏ ਆ, ਸਾਨੂੰ ਨਹੀਂ ਇਹ ਧਿਆਨ ਸੀਗਾ ਵੀ ਜਿਹੜਾ ਕਿਹੜਾ ਵੀ ਚੰਗਾ ਪੈਪ ਕਿਹੜਾ ਪੈਂਦਾ ਅੰਦਰ। ਪੈਪਾਂ ਪਏ ਬਿਲਕੁਲ ਛੋਟੀਆਂ ਛੋਟੀਆਂ, ਉਹ ਪਾਣੀ ਵਿੱਚੋਂ ਅੱਗੇ ਨਿਕਲਦਾ ਨਹੀਂ, ਉਹ ਮਹੱਲੇ 'ਚ ਪਾਣੀ ਪੈ ਜਾਂਦਾ ਨਾ।
ਹੂੰ।
ਫਿਰ ਸੀਵਰ ਪਾਉਣ ਵਾਲਿਆਂ ਨੇ ਕੋਈ ਜਿੱਦਾਂ ਰੋਡ ਹੁੰਦੀ ਜਿੱਦਾਂ ਚਲਾਉਂਦੇ, ਉਹ ਨਹੀਂ ਚੱਲਿਆ, ਕਿੱਥੇ ਛੋਟਾ ਉੱਪਰ ਕਿੱਥੇ ਥੱਲੇ, ਇਦਾਂ ਕਰਕੇ ਉਹਨਾਂ ਨੂੰ ਛੱਡਤੀ।